ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜਾਂਦਾ ਸੱਜਣੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਲਜਾਮ ਵਾਲਾ, ਜ਼ਿਲ੍ਹਾ ਤੇ ਤਹਿਸੀਲ ਇਹਨੂੰ ਲੱਗਦਾ ਫਿਰੋਜ਼ਪੁਰ, ਲਵ ਦੇ ਫਾਰਮ ਤੇ ਪਹੁੰਚੇ ਹਾਂ। ਇਸ ਫਾਰਮ ਤੋਂ ਆਪਾਂ ਨੂੰ ਪੰਜ ਚਾਰ ਪਸ਼ੂ ਵੇਖਣ ਨੂੰ ਮਿਲਦੇ ਆ। ਇਸ ਵਾਰੀ ਪੰਜ ਆ, ਚਾਰ ਸੱਜਣੋ ਵਹਿੜਾਂ, ਕੋਈ ਸੂਈਆਂ ਕੋਈ ਗੱਭਣਾਂ, ਤੇ ਇੱਕ ਸੱਜਣੋ ਝੋਟੀ ਆ ਬਿਲਕੁਲ ਤਿਆਰੀ ਤੇ, ਦੂਜਾ ਸੂਆ ਝੋਟੀ ਆ, ਚੰਗੀ ਵੱਡੀ ਆ। ਬਾਕੀ ਲਵ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਕਿਵੇਂ ਦੇ ਰਹਿਣਗੇ ਅੱਜ ਦੇ ਰੇਟ। ਬਾਈ ਲਵ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ?
ਵਧੀਆ ਜੀ ਵਧੀਆ।
ਅੱਜ ਤੇ ਡਾਕਟਰ ਪਰਾਂ ਨੂੰ ਮੂੰਹ ਵੱਟੀ ਫਿਰਦਾ ਹੈ। ਡਾਕਟਰਾ ਕਿੱਦਾਂ ਹੈ?
ਬਹੁਤ ਵਧੀਆ ਜੀ, ਠੀਕ ਠਾਕ।
ਕੋਇਲਾ ਆ ਗਿਆ ਤਾਂ ਕਿ ਨਾਰਾਜ਼ ਹੋ ਗਿਆ?
ਬੜਾ ਵੇਟ ਕੀਤਾ ਤੁਹਾਡਾ ਅੱਜ।
ਚੱਲ ਕੋਈ ਨਹੀਂ, ਕਸਰਾਂ ਕੱਢ ਦਿੰਦੇ ਅੱਜ ਸਾਰੀਆਂ। ਲੇਟ ਯਾਰ ਬਾਹਲਾ ਜ਼ਿਆਦਾ ਮੀਂਹ ਮੂੰਹ ਬਾਰਿਸ਼ ਬੜੀ ਪਈ ਜਾਂਦੀ ਏ, ਮੌਸਮ ਖਰਾਬ ਹੋਇਆ ਕਰਕੇ ਟਾਈਮ ਲੱਗ ਜਾਂਦਾ ਮੰਨ ਲਓ ਮੰਨ ਲੈ।
ਠੀਕ ਠੀਕ, ਸਹੀ ਗੱਲ।
ਹੋਰ ਚੜ੍ਹਦੀ ਕਲਾ ਕਾਇਮ ਸਿੱਧਾ?
ਓਕੇ ਜੀ ਓਕੇ।
ਐਡਰੈਸ ਕਰੀਏ ਨੋਟ।
ਪਿੰਡ ਨਿਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ ਜੀ।
ਹਾਂ, ਤੇ ਮੋਬਾਈਲ ਨੰਬਰ ਬਾਈ?
7986046417।
ਠੀਕ ਆ। ਤੇ ਇਹ ਗੱਭਣ ਆ ਗਈ ਬਿਲਕੁਲ ਹਨਾ ਤਿਆਰੀ ਤੇ।
ਹਾਂਜੀ, ਗੱਭਣ ਤਿਆਰ ਤਿਆਰ।
ਕਿੰਨਾ ਕੁ ਟਾਈਮ ਤੁਹਾਡੇ ਅੰਦਾਜ਼ੇ ਨਾਲ?
ਯਾਰ ਉਹਨਾਂ ਦੱਸਿਆ ਵੀ 4-5 ਦਿਨ ਸਮਾਂ ਲੈ ਜਾਏਗੇ ਜੇ, ਬਾਕੀ ਕੋਈ ਪਤਾ ਨਹੀਂ, ਸੂਪੇ ਸੂਪੇ ਕੋਈ ਤੈਨੂੰ ਪਤਾ ਬਗਾਨੇ ਲੱਗ ਡੰਗਰ ਕਰ ਜਾਣ।
ਵਾਹ ਵਾਹ ਵਾਹ, ਕਿਆ ਬਾਤ ਸੱਜਣੋ, ਵਾਲਾ ਜਰਾ ਜਗਾੜ ਜਿਹਾ ਲਾਈ ਫਿਰਦੀ ਆ ਤੇ ਥੱਲਿਓਂ ਵੀ ਕੋਕੇ ਜੜੀ ਫਿਰਦੀ ਆ, ਬਾਹਰ ਨੂੰ ਆਈ ਫਿਰਦੀ ਹਨਾ।
ਬਹੁਤ ਚੰਗੀ ਮੈਂ ਵੱਡੀ ਝੋਟੀ, ਥੱਲੋਂ ਬਹੁਤ ਬੰਦ, ਸਿੰਗ ਵਿਖਾ ਇੱਕ।
ਸਿੰਗ ਦੇ ਨਿੱਕੀ ਚੰਡੀਗੜ੍ਹ ਵਾਲੀ ਕੱਟੀ ਆਕੂ ਲੱਗਾ ਹਨਾ। ਬਿਲਕੁਲ ਸੱਜਣੋ, ਸਿੰਗ ਦੀ ਕੁਆਲਿਟੀ ਵੇਖੋ ਤੁਸੀਂ ਕਰਮਾਂ ਵਾਲੀ ਦੀ, ਕੋਕੇ ਜੜੀ ਫਿਰਦੀ ਆ।
ਕੱਦ ਬਹੁਤ ਵੀ
ਐ ਨੂੰ ਕਰਦੇ ਸੂਆ ਦੂਜਾ ਲੱਗਦੀ ਹਨਾ।
ਦੂਜਾ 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 ਸੂਆ।
ਜਗਾੜ ਹੀ ਬੜਾ ਯਾਰ ਲਾਈ ਫਿਰਦੀ ਕੀ ਕਰਮਾਂ ਵਾਲੀ। ਤੇ ਪੁੜੇ ਪੜੇ ਅਜੇ ਜਿਹੜੇ ਤਕਰੀਬਨ ਫਿਸਣ ਹੀ ਦਏ ਆ, ਅਜੇ ਨਹੀਂ ਸੂੰਦੀ 8-10 ਦਿਨ ਹਨਾ।
ਹਾਂ
ਠੀਕ ਆ, ਲੈ ਚੱਲ ਗਏ ਬਾਹਰ।
ਤੇ ਭਰਾ
ਸੱਜਣੋ 8 ਦਿਨ ਤੇ ਸਾਡੇ ਅੰਦਾਜ਼ੇ ਨਾਲ ਖੁੱਲੇ ਡੁੱਲੇ ਖੜ ਸਕਦੀ ਆ। ਬਾਕੀ ਸਮੁੰਦਰ ਆ, ਕੋਈ ਅੱਗਾ ਪਿੱਛਾ ਵੀ ਦਿਹਾੜੀ ਡੰਗ ਦਾ ਹੋ ਸਕਦਾ।
ਇਹਨਾਂ ਦਾ ਪਤਾ ਨਹੀਂ ਕਰਮਾਂ ਵਾਲਾ।
ਬਾਕੀ ਤਿੱਪਣ ਤੱਪਣ ਚੰਗੀ ਆਈ, ਉਹ ਨੋਕ ਵਾਲਾ ਥਣ ਲੱਗਾ ਹਨਾ ਬਿਲਕੁਲ।
ਚਾਲ ਬਹੁਤ ਝੋਟੀ, ਬੜਾ ਚਵਾ ਲੱਗਾ ਝੋਟੀ ਨੂੰ। ਵੱਡੀ ਮੈਂ ਪੂਰੀ ਡੇਅਰੀ ਦੀ ਮਸਲ ਦੀ ਚੰਗੀ।
ਹਾਂ ਨਹੀਂ ਨਹੀਂ ਵੱਡੀ ਆ, ਜਿਹਨੇ ਘਰੇਲੂ ਫਾਰਮ ਤੇ ਲਾਉਣੀ ਆ ਜਾਂ ਰੱਖਣੀ ਆ ਜਾਂ ਵੇਚ ਵੱਟ ਵੀ ਕਰਨੀ।
ਦੁੱਧ 14 15 ਦਾ ਕੱਢ ਜੂ ਆਰਾਮ ਨਾਲ ਹੀ।
ਓਕੇ ਬਾਈ ਓਕੇ। ਸੱਜਣੋ ਕਿਆ ਬਾਤ ਹੈ, ਬਾਹਲੀ ਜ਼ਿਆਦਾ ਚੰਗੀ ਆ, ਕੋਕਾ ਹੀ ਆ ਪੀਸ ਤੇ ਵਾਕਿਆ ਹੀ ਕੈਮਰੇ ਤੋਂ ਬੜਾ ਘਬਰਦੀ ਆ।
ਲਓ ਜੀ। ਬਾਈ ਜੀ, ਫਿਰ ਇਹਦੀ ਕੀਮਤ ਜੈਸ ਨੋ ਹੀ ਕਰ ਦਈਏ।
ਮੁੱਲ ਇੱਕ 15 ਕਰਦੇ, ਇੱਕ 13 ਦੇ ਦਈਏ ਝੋਟੀ।
ਹੋਰ ਪਿਆਰ ਮੁਹੱਬਤ?
ਇੱਕ 10 ਦੀ ਹਾਂ ਨਾ ਝੋਟੀ ਦੇ ਦਾਂਗੇ।
1 ਲੱਖ
10,000 ਦੀ।
ਹੋਰ ਹੋ ਜੂ?
ਕੱਦ ਕੁੱਦ ਵੱਡੀ ਬਹੁਤ ਝੋਟੀ ਚੰਗੀ।
ਹੋਰ ਹੋ ਜੂਗੀ?
ਇਮਾਨਦਾਰ ਫੁੱਲ ਹੀ ਕਰਤਾ ਮੈਂ ਤਾਂ ਯਾਰ।
ਹੋਰ ਕਰ ਦੇ ਯਾਰ, ਮੀਂਹ ਕਣੀ ਤੇ ਰੰਗ ਹੀ।
ਚਲ ਹਜ਼ਾਰ ਛੱਡ ਦਾਂਗੇ ਹੋਰ।
ਇਹ 10 ਚੋਂ 5 ਦੀ ਕਰ ਮੇਰੇ ਅੱਖ ਲੱਗ।
ਹਾਂ। ਨਹੀਂ, ਪੰਜ ਦੀ ਧੱਕਾ ਹੋ ਜਾਣਾ।
ਨਹੀਂ ਹੁੰਦਾ?
ਨਹੀਂ ਬੜਾ।
ਜਾਣ ਦੇ।
ਨਹੀਂ ਜਾਣ ਦੀ, ਔਖਾ ਹੋ ਜਾਣਾ। ਇੱਕ ਅੱਠ ਦੀ ਦੇ ਦਾਂਗੇ ਯਾਰ ਝੋਟੀ।
ਡਾਕਟਰ ਡਾਕਟਰ ਸਾਹਿਬ, ਤੁਸੀਂ ਕੀ ਆਂਦੇ ਜੀ?
ਵਾਹ ਹੀ ਨਾ। ਬਸ ਕਹਿ ਤਾਂ।
5 ਦੀ ਕਰ ਦਈਏ। ਜ਼ਿਆਦਾ ਨਾ ਖਪਾਓ, 5 ਦੀ ਜਾਣ ਦੋ।
ਨਹੀਂ, ਧੱਕਾ ਹੋ ਜਾਣਾ।
ਜਾਣ ਦੋ, ਕੋਈ 2 ਰੁਪਈਏ ਲੈ ਲੈ, ਫਿਰ ਆਖੇ ਲਵ ਕੋਲ ਹੀ ਜਾਣਾ ਏ।
ਉਹ ਆਪਣੇ ਕੋ ਦਿਲ ਖੁਸ਼ ਹੋ ਕੇ ਡੰਗਰ ਦੇਈਦਾ ਵਾਧੂ ਨਫੇ।
ਚਲੋ ਕੋਈ ਨਹੀਂ, ਜਾਣ ਦੇ। ਆ ਆ ਗਈ ਵੈੜ ਵੱਡੀ ਆ ਨਾ, ਇਹਦੇ ਕੋਲ ਕਿੰਨਾ ਕੁ ਦੁੱਧ ਬਈ?
ਹਾਂ, ਵੱਡੀ ਗੱਲ। ਇਹ ਥਲ ਦੁੱਧ ਇਸ ਟਾਈਮ 12 13 ਕਿਲੋ ਹੈਗਾ।
ਅੱਛਾ,
ਸੂਆ ਕੋਈ ਹੈਗਾ 15 20 ਦਿਨਾਂ ਮਹੀਨੇ ਦਾ ਕੋਈ ਮੰਨ ਲਵੇ।
ਹਾਂ ਹੈਗਾ ਮਹੀਨੇ ਦਾ ਸੂਆ।
ਹਾਂ,
ਦੁੱਧ 13 ਕਿਲੋ।
13 ਕਿਲੋ, 13 ਕਿਲੋ।
ਠੀਕ ਹੈ, ਖੁੱਲ ਗਈ।
ਸੀਲ ਸੂਲ ਬਹੁਤ, ਚਵਾਜ ਵੀ ਬੜਾ ਲੱਗਾ। ਕੱਦ ਹੋ ਜਾਂਦੀ ਫੁੱਲ ਵੱਡੀ ਆਈ, ਮਾਤੜ ਘਰੋਂ ਸੇਵਾ ਕਰ ਲੱਗ ਦੁੱਧ 15 16 ਲੀਟਰ ਕਰ ਜੇ।
ਅੱਛਾ ਠੀਕ ਆ। ਲਓ ਬੱਚਾ ਜੀ ਤੇ ਦੁੱਧ 13 ਕਿਲੋ ਜੀ। ਲਾਇਓ।
ਚਵਾ ਜੋ ਬੜਾ, ਥਣ ਥੁਣ ਵਧੀਆ ਐ ਚਵਾਈ ਚੂਈ।
ਵਾਕਈ ਚੋਣ ਤੇ ਬੜੀ ਪੋਲੀ ਹੋ ਗਈ। ਨਾੜਾਂ ਨੂੜਾਂ ਚੰਗੀਆਂ ਚਮਕਦੀਆਂ ਹਨਾ। ਤੇ ਬਾਈ ਲਵ ਫਿਰ ਇਹਦੀ ਕੀਮਤ ਕੀ ਕਰ ਦਈਏ?
ਮੁੱਲ 40 ਕਰਦੇ, ਦੋ ਛੱਡ ਦਾਂਗੇ 40 ਚ। ਦੋ ਘੱਟ 40,000 ਦੇ ਦਾਂਗੇ, ਦੋ ਘੱਟ 40 ਦੇ ਦਾਂਗੇ।
38,000। ਹੈ 35 ਦੀ ਨਹੀਂ ਹੁੰਦੀ?
ਨਹੀਂ, 35 ਦੀ ਨਹੀਂ ਹੋਣੀ।
ਚਲ ਠੀਕ ਹੈ ਜੀ। ਆ ਆ ਗਈ ਸੂਈ ਤਾਜੀ ਬਿਲਕੁਲ ਹਨਾ, ਗਿੱਲੀ ਸੂਈ।
ਮਾਂ ਨਾਲ ਫੁੱਲ ਵੀ ਤਾਂ ਵੱਡੀ ਹੈ। ਹਾਂ, ਇਹ ਤੜਕੇ ਸੂਈ ਅੱਜ।
ਤੜਕੇ ਵੱਛਾ ਦਿੱਤਾ? ਵੱਛੀ ਵੱਛਾ ਬੜਾ ਸੋਹਣਾ ਦਿੱਤਾ।
ਹਾਂ, ਵੱਛਾ ਵੱਛਾ ਹੈ।
ਖੋਲ ਦੇ ਮੇਰਾ ਵੀਰ। ਲਓ ਜੀ, ਤੜਕੇ ਹੀ ਸੂਈ ਆ। ਤੇ ਕਿੰਨਾ ਕੁ ਦੁੱਧ ਕੱਢਿਆ ਕੁੱਢਿਆ?
ਇਹ ਤਾਂ 2.5 ਕਿਲੋ ਬੋਲਾ ਚ ਕੱਢਿਆ ਯਾਰ ਅਸੀਂ ਤਾਂ।
ਠੀਕ ਆ। ਲਓ ਜੀ।
ਰੋ ਸੰਗੇ ਸੀਲ ਸੂਲ ਬਹੁਤ, ਚਵਾਈ ਚ ਵੀ ਬੜੀ ਵਧੀਆ।
ਦੋਗਲੇ ਅੰਗ ਦੀ ਆ। ਲੈ ਆ ਮੇਰਾ ਵੀਰ, ਘੁਮਾ ਲਿਆ।
ਅਜੇ ਅੱਜ ਸੂਈ, ਥੋੜਾ ਬੱਚੀ ਜੀ ਪਈ ਵਿਚਾਰੀ।
ਹੂੰ ਹੂੰ ਲਓ ਜੀ, ਸੱਜਰ ਸੂਈ ਆ ਨਾ ਬਿਲਕੁਲ, ਫਿਰ ਲੱਪਾ ਲੁੱਪਾ ਲਾ ਜਾਂਦਾ ਡੰਗਰ।
ਉਹ ਇੱਕ ਅੱਧਾ ਦਿਨ ਤਾਂ ਕਰਦੇ ਆ।
ਤੇ ਬਾਈ ਇਹਦੀ ਕੀਮਤ?
ਮੁੱਲ ਤਾਂ 35,000 ਕਰਦੇ, 32 ਦੇ ਦਾਂਗੇ, ਹਾਂ ਨਾ ਕਰ।
32 ਦੀ?
ਹਾਂ।
ਹੋਰ ਕਰ ਦਈਏ, 30 ਦੀ ਕਰ ਦਈਏ।
ਨਹੀਂ, ਬੜਾ ਮਾਣ ਕਰਦੇ। ਨਹੀਂ, 30 ਦਾ ਧੱਕਾ ਹੋ ਜਾਣਾ।
ਜਾਣ ਦੇ।
ਨਹੀਂ, 32 ਦੇ ਦਾਂਗੇ।
ਹੈਂ, ਠੀਕ ਆ। ਆ ਜਿਹੜੀ ਆ ਤੋਕੜ ਹੈ ਨਾ, ਬੱਚਿਓਂ ਬਗੈਰ, ਕਿੰਨਾ ਕੁ ਦੁੱਧ ਇਸ ਮੌਕੇ?
ਤੋਕੜ ਤੋਕੜ। ਹਾਂ, ਦੋ ਦਿਨ ਥੱਲੇ 7 ਕਿਲੋ ਗਰੰਟੀ ਵਾਲਾ ਹੈਗਾ।
ਤੋਰ ਦੇ ਮੇਰਾ ਵੀਰ ਵੀ। ਲਓ ਜੀ, 7 ਕਿਲੋ ਸੱਜਣੋ ਦੁੱਧ ਜੀ। ਤੇ ਸੂਈ ਦਾ ਅੰਦਾਜ਼ਾ ਲਾ ਲਿਓ ਕਿ ਤੀਜਾ, ਦੂਜਾ ਜਾਂ ਚੌਥਾ ਹਨਾ। ਲੈ ਆ ਮੇਰਾ ਵੀਰ। ਲਓ ਜੀ, ਤੇ ਇਹਨਾਂ ਦੀ ਕੀਮਤ?
18,000 ਦੇ ਦਾਂਗਾ।
18,000 ਦੀ ਜੱਸ ਨੂੰ। ਆ ਗਈ ਸਿੰਗਾਂ ਵਾਲੀ ਗੱਭਣ ਗਾਈ, ਹਨਾ?
ਵੱਛੀ, ਹਾਂ।
ਵਾਹ।
ਥੱਲੋਂ ਬਹੁਤ ਚੰਗੀ।
ਥੱਲਿਓਂ ਚੰਗੀ ਆ, ਉੱਤੋਂ ਵੀ ਚੰਗੀ ਰਾਜੀ ਬਾਜੀ, ਸਿੰਗ ਹੀ ਸਿੰਗ ਆ ਨਾ।
ਹਾਂ, ਸਿੰਗਾਂ ਸਿੰਗਾਂ ਦਾ ਵੱਟਾ ਵੱਛੀ ਤੇ ਬਹੁਤ।
ਸਿੰਗ ਸੱਜਣੋ ਵੇਖ ਲਓ।
ਸੀਲ ਸੂਲ ਬਹੁਤ ਹੈ।
ਹਾਂ, ਜਰਸੀ ਕ੍ਰੋਸ ਆ ਗਈ ਆ।
ਹਾਂ, ਜਰਸੀ, ਜਰਸੀ।
ਬਾਕੀ ਬਿਲਕੁਲ ਗੋਲ ਮਟੋਲ ਜੀ ਆ, ਹਨਾ? ਹਾਂ। ਕਿੰਦੇ ਵਰਗੀ ਗਈ ਏ ਗੋਲ ਮਟੋਲ ਜੀ? ਆੜ੍ਹਤੀਆਂ ਦੀ ਸਰ੍ਹਾਣੇ ਵਰਗੀ ਤੇ ਬੌਲ ਵਰਗੀ।
ਹਾਂ। ਸੀਲ ਸੂਲ ਬਹੁਤ ਵੱਛੀ ਦੀ।
ਹਾਂ ਹਾਂ, ਬੈਕਗ੍ਰਾਉਂਡ ਬੜੀ ਤਿਆਰ ਕਰੂਗੀ।
ਬੜੀ ਜਿੰਨੀ ਆਊਗੀ। ਵੱਛੀ।
ਹਾਂ, ਬਿਲਕੁਲ ਬੈਕ ਆਊਗੀ। ਲਓ ਜੀ, ਅਜੇ ਲੜ ਲੁੜ ਕਾਫੀ ਪਏ ਹਨਾ?
ਇਹ ਕੱਢਣੇ ਵੱਧਰ ਉਧਰ ਕੱਢੇ ਚੰਗੇ।
ਤੇ ਰੇਟ ਬਾਈ ਫਿਰ ਕੀ ਰਹਿ ਗਿਆ?
ਉਹ ਕਹਿੰਦਾ 40 ਕਰਦੇ, ਦੋ ਛੱਡ ਦਾਂਗੇ 40।
35 ਦੀ ਕਰੀਏ।
ਤੇ 35 ਤੱਕ 37,000 ਦੇ।
35 ਦੀ ਜਾਣ ਦੇ, ਮਾਰ ਦੇ ਥਾਪੀ, ਖੇਰਲਾ ਤੇ ਪੀਸ ਆ। ਖੁਸ਼ ਹੋ ਕੇ ਮਾਰ।
36,000 ਦੀ ਦੇ ਦਾਂਗੇ।
ਨਹੀਂ, 35 ਦੀ, ਫੇਰ ਨਾ ਡਰ। ਸੱਜਣੋ, ਇਹ ਪਸ਼ੂ ਆ ਬਾਈ ਲਵ ਦੇ ਕੋਲ, ਪਿੰਡ ਜਿਹੜਾ ਲਜਾਮ ਵਾਲਾ, ਪਹੁੰਚ ਕੇ ਤਸੱਲੀ ਕਰਕੇ ਆਪਣੇ ਪਸ਼ੂਆਂ ਦੀ ਖਰੀਦਦਾਰੀ ਕਰਿਆ ਕਰੋ। ਤੇ ਮੈਂਹ ਵੀ ਚੰਗੀ ਆ, ਵੱਡੀ ਆ ਸੱਜਣੋ, ਜੇ ਰੇਟ ਕੀਤਾ ਤੇ ਮੈਂਹ ਵੀ ਚੰਗੀ ਆ। ਕੋਕਾ ਪੀਸ ਆ, ਦੁੱਧ 14-15 ਨੂੰ ਦੇਣਾ ਚਾਹੀਦਾ ਜਿੱਡੀ ਮੈਂਹ ਆ। ਬਾਕੀ ਇੱਕ ਟਿੱਪ ਦੁੱਧ ਦੀ ਵੀ ਗਰੰਟੀ ਨਹੀਂ ਹੁੰਦੀ ਕਿਸੇ ਪਸ਼ੂ ਦੀ, ਜਿਹੜਾ ਗੱਭਣ ਜਦੋਂ ਚੋਇਆ ਨਹੀਂ ਤੇ ਜੋ ਮਰਜ਼ੀ ਕਹਿ ਦਈਏ, ਇਹਦੇ ਆਪਣੇ ਆਖਣ ਨਾਲ। ਬਾਕੀ ਉਹ ਮਾਲਕਾਂ ਨੇ ਸ਼ਾਹਦੀ ਦਿੱਤੀ ਹੋਵੇ, ਉਹਦੇ ਅਨੁਸਾਰ ਗੱਲਬਾਤ ਕੀਤੀ ਜਾਂਦੀ ਆ। ਓਨਾ ਚਿਰ ਕੋਈ ਗੱਲਬਾਤ ਨਹੀਂ ਹੁੰਦੀ ਜਿੰਨਾ ਚਿਰ ਕੋਈ ਰਿਕਾਰਡ ਦਾ ਨਾ ਪਿੱਛੋਂ ਪਤਾ ਲੱਗੂਗਾ। ਠੀਕ ਹੈ ਜੀ, ਇਹ ਤਾਂ ਸਾਰੇ ਸੂਝਵਾਨ, ਉਹਨਾਂ ਨੂੰ ਪਤਾ ਲੱਗਦਾ ਹੀ ਆ ਇਹ ਇੱਕ 2 ਕਿਲੋ ਪਾਉਣ ਵਾਲੀ ਹੈ ਜਾਂ 15 ਪਾਉਣ ਵਾਲੀ, ਅੰਦਾਜ਼ਾ ਲਾ, ਹਰ ਕੋਈ ਅੰਦਾਜ਼ੇ ਦੇ ਹਿਸਾਬ ਨਾਲ ਕੰਮ ਚੱਲਦਾ। ਤੇ ਜਿਹੜਾ ਸੂਇਆ ਸਵਾਇਆ ਉਹਦਾ ਤਾਂ ਪਤਾ ਹੀ ਹੁੰਦਾ ਕਿ ਇੰਨਾ ਦੁੱਧ ਆ, ਉਹ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।